ਵਾਸਤੇ ਜੇ ਮਾਹੌਲ ਅੱਛਾ ਨਹੀਂਗਾ, ਸਫਾਈ ਨਹੀਂ ਗੀ, ਤਾਂ ਉੱਥੇ ਜਿਹੜੀ ਆ ਮਾਹੌਲ ਪੜ੍ਹਾਈ ਬੱਚੇ ਅੱਛਾ ਨਹੀਂ ਪੜ੍ਹ ਸਕਦੇ। ਸੋ ਅਸੀਂ 8502 ਸਕੂਲਾਂ ਵਿੱਚ ਸਫਾਈ ਕਰਮਚਾਰੀਆਂ ਦੀ ਨਿਯੁਕਤੀ ਕੀਤੀ ਹੈ ਔਰ ਕਲਾਸਰੂਮ ਤਿਆਰ ਕੀਤੇ ਆ ਅਤੇ 4700 ਕਲਾਸਰੂਮਾਂ ਦਾ ਨਵੀਨੀਕਰਨ ਕੀਤਾ ਹੈ। ਔਰ ਜਿਹੜਾ ਪੰਜਾਬ ਸਰਕਾਰ ਨੇ ਬੱਚੇ ਜੇ ਸਪੋਜ਼ ਕਰ ਲਓ ਤੁਹਾਡੇ ਸਕੂਲਾਂ ਦੇ ਵਿੱਚ ਟੀਚਰ ਨਹੀਂ ਹੈ ਤਾਂ ਬੱਚੇ ਕਿਵੇਂ ਪੜ੍ਹਨਗੇ? ਸੋ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਔਰ ਜਿਹੜਾ ਬਹੁਤ ਭਰਤੀ ਕੀਤੀ ਹੈ ਟੀਚਰਸ ਦੀ, ਉਸ ਦੇ ਵਿੱਚ ਅਸੀਂ 12,316 ਅਧਿਆਪਕ ਜਿਹੜੇ ਰੈਗੂਲਰ ਕੀਤੇ ਆ, 10,487 ਜਿਹੜੇ ਅਧਿਆਪਕ ਅਸੀਂ ਨਵੇਂ ਭਰਤੀ ਕੀਤੇ ਆ ਔਰ 1239 ਜਿਹੜੇ ਅਸੀਂ ਨਾਨ ਅਕੈਡਮਿਕ ਸਟਾਫ ਜਿਵੇਂ ਕਿ ਕਲਰਕ ਵਗੈਰਾ ਭਰਤੀ ਕੀਤੇ ਆ। ਇਸੇ ਤਰ੍ਹਾਂ ਹੀ ਅਸੀਂ ਕਲਾਸਰੂਮ ਜਿਵੇਂ ਬਹੁਤ ਹੀ ਸ਼ਾਨਦਾਰ ਤੁਸੀਂ ਦੇਖੋ ਕਲਾਸਰੂਮ ਅਸੀਂ ਬਣਿਆ ਦੇਖਿਆ ਕਿ ਜਿਹੜਾ ਦੇਖਣ ਯੋਗ ਹੈ ਔਰ ਕਿੰਨਾ ਉੱਚਾ ਬਣਿਆ ਵਿਵਸਥਾ ਕੀਤੀ ਹੈ ਅਤੇ 10,595 ਪਖਾਨੇ ਬਣਾਏ ਗਏ ਅਤੇ ਪੁਰਾਣੇ ਜਿਹੜੇ ਸੀਗੇ ਨਾ ਵਰਤੋਂ ਯੋਗ ਪਖਾਨੇ ਦਾ ਨਵੀਨੀਕਰਨ ਕੀਤਾ ਗਿਆ। ਇਸੇ ਤਰ੍ਹਾਂ ਹੀ ਅਸੀਂ 19,000 ਜਿਹੜਾ ਸਰਕਾਰੀ ਸਕੂਲਾਂ ਦੇ ਵਿੱਚ 1,08,000 ਜਿਹੜੇ ਡੈਸਕ ਬੈਂਚ ਹੈ ਉਹ ਸਕੂਲਾਂ ਦੇ ਵਿੱਚ ਵੰਡੇ ਆ। ਪਹਿਲਾਂ ਸਮਾਂ ਹੁੰਦਾ ਸੀ ਟਾਟ ਤੇ ਪੜ੍ਹਾਈ ਕਰਦੇ ਸੀ, ਬਹੁਤ ਔਖਾ ਸੀਗਾ, ਲੇਕਿਨ ਅੱਜ ਬੱਚੇ ਸਾਡੇ ਕੋਲ ਪ੍ਰੋਪਰ ਬੈਂਚ, ਡੈਸਕ, ਕੁਰਸੀਆਂ, ਟੀਚਰ ਸਾਹਿਬਾਨਾਂ ਕੋਲ ਹਰ ਚੀਜ਼ ਅਵੇਲੇਬਲ ਅਸੀਂ ਕੀਤੀ ਹੈ।
ਮੈਮ, ਇੱਧਰ ਦੇਖਿਓ।
ਪੰਜਾਬ ਦੇ ਵਿੱਚ ਜਿਹੜਾ ਸਕੂਲ ਆਫ ਐਮੀਨੈਂਸ ਤਿਆਰ ਕੀਤੇ ਆ, ਕਰਤਾਰਪੁਰ 'ਚ ਵੀ ਇੱਕ ਬਣ ਰਿਹਾ। ਸੋ ਐਜੂਕੇਸ਼ਨ ਪ੍ਰਤੀ ਜਿਹੜੀ ਕ੍ਰਾਂਤੀ ਹੈ ਔਰ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਜਿਹੜੀ ਆ ਬਹੁਤ ਵੱਡੇ ਲੈਵਲ ਤੇ ਕਰ ਰਹੀ ਆ ਔਰ ਸਾਰੇ ਪਿੰਡਾਂ ਦੇ ਵਿੱਚ ਅਸੀਂ ਜਾ ਰਹੇ ਹਾਂ, ਇਨੌਗਰੇਸ਼ਨ ਕਰ ਰਹੇ ਹਾਂ ਔਰ ਬੱਚਿਆਂ ਦਾ ਤੁਸੀਂ ਦੇਖੋ ਕਿ ਸਰਕਾਰੀ ਸਕੂਲਾਂ ਦਾ ਰੁਝਾਨ ਵੱਧ ਰਿਹਾ ਔਰ ਮੈਂ ਜਦੋਂ ਪਿੰਡਾਂ 'ਚ ਜਾਂਦਾ ਬਹੁਤ ਖੁਸ਼ੀ ਹੁੰਦੀ ਆ।
ਚ ਹੋਈ ਹੈ। ਉਹਨਾਂ ਚੋਂ ਮੇਰੇ ਬਲਾਕ ਕਰਤਾਰਪੁਰ ਦੇ ਵਿੱਚ 13 ਨੇ ਜੁਆਇਨ ਕਰ ਲਿਆ ਸਰ। ਉਹਨਾਂ ਚੋਂ ਇੱਕ ਇਹ
ਸਰ, ਇੱਧਰ ਦੇਖਿਓ। ਸਰ, ਇੱਧਰ ਦੇਖਿਓ ਇੱਕ ਮਿੰਟ।
ਹਾਂਜੀ।
ਹਾਂਜੀ, ਦੇਖਿਓ ਇੱਧਰ।
ਠੀਕ ਹੈ ਜੀ।
ਹਾਂਜੀ।
Thank you sir.
ਇਸ ਤੋਂ ਬਾਅਦ ਸਰ ਸਟਾਫ ਵੱਲੋਂ ਬਹੁਤ ਹੀ ਸਤਿਕਾਰਯੋਗ ਮਾਣ।
ਅੱਜ ਪਿੰਡ ਨਾਹਰਪੁਰ ਵਿੱਚ ਐਮਐਲਏ ਬਲਕਾਰ ਸਿੰਘ ਜੀ ਆਏ, ਸਕੂਲ ਦਾ ਉਦਘਾਟਨ ਕੀਤਾ ਤੁਹਾਡੇ ਚਾਰ ਦੀਵਾਰੀ ਦਾ। ਕਿੰਨਾ ਕੁ ਉਤਸ਼ਾਹ, ਕਿੰਨੀ ਖੁਸ਼ੀ ਸਰ ਤੁਹਾਨੂੰ?
ਸਾਨੂੰ ਬਹੁਤ ਖੁਸ਼ੀ ਹੋਈ ਆ, ਸਰਦਾਰ ਬਲਕਾਰ ਸਿੰਘ ਜੋ ਕਿ ਸਾਡੇ ਇੱਥੇ ਪਿੰਡ ਵਿੱਚ ਆਏ, ਜੋ ਕਿ ਸਾਡੇ ਸਕੂਲ ਦੀ ਚਾਰ ਦੀਵਾਰੀ ਤੇ ਅਨਾਉਂਸਮੈਂਟ ਕੀਤੀ।
ਇਹ ਅਨਾਉਂਸਮੈਂਟ ਅਸੀਂ ਬਹੁਤ ਬਲਕਾਰ ਸਿੰਘ ਦੇ ਧੰਨਵਾਦੀ ਹਾਂ। ਅਸੀਂ ਪਿੰਡ ਦੇ ਸਰਪੰਚ ਹਾਂ, ਮੁਖੀ, ਤੇ ਅਸੀਂ ਬਹੁਤ ਬਹੁਤ ਸ਼ੁਕਰਾਨਾ ਕਰਦੇ ਹਾਂ ਸਾਡੇ ਸਕੂਲ ਦੀ ਆਲੇ ਦੁਆਲੇ ਦੀ।
ਤੁਹਾਨੂੰ ਪਹਿਲੇ ਦੇ ਟਾਈਮ 'ਚ, ਸਮੇਂ 'ਚ ਸਕੂਲ ਜਿਹੜੇ ਹੁੰਦੇ ਸੀ ਤੇ ਹੁਣ ਦੇ ਸਮੇਂ 'ਚ ਤੁਹਾਨੂੰ ਸਕੂਲ 'ਚ ਬਦਲਾਅ ਕੀ ਨਜ਼ਰ ਆਏ?
ਬਹੁਤ ਬਦਲਾਅ ਆਇਆ ਜੀ। ਪਹਿਲਾਂ ਤਾਂ ਇਦਾਂ ਹੀ ਸੀ ਥੋੜਾ ਜਿਹਾ, ਹੁਣ ਤਾਂ ਬਹੁਤ ਬਦਲਾਅ ਆਇਆ। ਬਹੁਤ ਵਧੀਆ ਉਪਰਾਲਾ ਕੀਤਾ ਹੈ ਬਲਕਾਰ ਸਿੰਘ ਨੇ।
ਤੁਸੀਂ ਆਪਣੇ ਪਿੰਡ ਵਾਸੀ ਦੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੋਗੇ?
ਮੈਸੇਜ ਇਹੋ ਦੇਣਾ ਚਾਹੁੰਦੇ ਆ ਕਿ ਉਪਰਾਲਾ ਵਧੀਆ ਕੀਤਾ ਹੈ ਮੰਤਰੀ ਸਾਹਿਬ ਨੇ। ਆਪਣੇ ਸਕੂਲ ਚ ਆਓ, ਪੜ੍ਹੋ ਲਿਖੋ, ਵਧੀਆ ਪੜ੍ਹਾਈ ਕਰੋ।
ਹਾਂਜੀ ਮੈਡਮ, ਐਮਐਲਏ ਬਲਕਾਰ ਸਿੰਘ ਜੀ ਨੇ ਸਕੂਲ ਦਾ ਚਾਰ ਦੀਵਾਰੀ ਦਾ ਉਦਘਾਟਨ ਕੀਤਾ, ਕਿੰਨੀ ਖੁਸ਼ੀ, ਕਿੰਨਾ ਉਤਸ਼ਾਹ?
ਬਹੁਤ ਖੁਸ਼ੀ ਹੋਈ ਹੈ, ਬਹੁਤ ਹੀ ਜ਼ਿਆਦਾ। ਜਿੱਦਾਂ ਕਹਿੰਦੇ ਆ ਨਾ, ਇੰਨੇ ਦਿਨਾਂ ਤੋਂ ਅਸੀਂ ਬਹੁਤ ਸਾਰੀ ਤਿਆਰੀਆਂ ਕੀਤੀਆਂ, ਅੱਜ ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਸਾਡੇ ਇੱਥੇ ਆਏ ਨੇ।
ਆਉਣ ਵਾਲੇ ਟਾਈਮ 'ਚ ਸਕੂਲ 'ਚ ਬਹੁਤ ਜ਼ਿਆਦਾ ਫੈਸਿਲਿਟੀਆਂ, ਬਹੁਤ ਜ਼ਿਆਦਾ ਪ੍ਰਬੰਧ ਕੀਤੇ ਜਾਣਗੇ ਬੱਚਿਆਂ ਵਾਸਤੇ?
ਹਾਂਜੀ, ਕੀਤੇ ਜਾਣਗੇ। ਅਸੀਂ ਬਕਾਇਦਾ ਦੱਸਿਆ ਵੀ ਹੋਇਆ ਉਹਨਾਂ ਨੂੰ ਕਿ ਸਾਨੂੰ ਆਹ ਚੀਜ਼ ਚਾਹੀਦੀ ਹੈ। ਅਸੀਂ ਹੋਰ ਵੀ ਵੱਧ ਤੋਂ ਵੱਧ ਕਮਰੇ ਬਣਾਵਾਂਗੇ ਬੱਚਿਆਂ ਵਾਸਤੇ, ਟੀਚਰ ਦੀ ਵੀ।
ਐਮਐਲਏ ਬਲਕਾਰ ਸਿੰਘ ਜੀ ਨੇ ਸਰਕਾਰੀ ਸਕੂਲਾਂ ਦੀ ਮੁਰੰਮਤ ਵਾਸਤੇ ਬਹੁਤ ਵਧੀਆ ਉਪਰਾਲਾ ਕੀਤਾ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਕਹਿੰਦੀ ਆ, ਬਹੁਤ ਵਧੀਆ ਕੰਮ ਕੀਤਾ ਉਹਨਾਂ ਨੇ, ਬਹੁਤ ਹੀ ਜ਼ਿਆਦਾ।
ਠੀਕ ਹੈ।
ਖੁਸ਼ੀ ਵੀ ਬਹੁਤ ਆ ਕਿਉਂਕਿ ਪਹਿਲੀ ਇਹੋ ਜਿਹੀ ਸਰਕਾਰ ਆ ਜਿਹਨੇ ਬਿਨਾਂ ਪੈਸੇ ਦਿੱਤੇ ਅਸੀਂ ਆਪਦਾ ਪੜ੍ਹ ਕੇ ਨੌਕਰੀ ਲੱਗੇ ਆ, ਠੀਕ ਆ, ਤੇ ਸਰ ਨੇ ਮੈਨੂੰ ਸਨਮਾਨਿਤ ਵੀ ਕੀਤਾ ਤੇ ਮੈਨੂੰ ਬਹੁਤ ਖੁਸ਼ੀ ਆ ਵੀ ਮੈਂ ਇੱਥੇ ਦਾ ਸਟਾਫ ਵੀ ਬਹੁਤ ਵਧੀਆ, ਠੀਕ ਹੈ, ਮੈਮ ਵੀ ਬਹੁਤ ਵਧੀਆ।
ਪ੍ਰਾਈਵੇਟ ਸਕੂਲ ਦੀ ਜਗ੍ਹਾ ਹੁਣ ਸਰਕਾਰੀ ਸਕੂਲਾਂ ਵਿੱਚ ਵੀ ਬਹੁਤ ਸਾਰੀਆਂ ਫੈਸਿਲਿਟੀਆਂ ਬੱਚਿਆਂ ਵਾਸਤੇ ਹੋ ਗਈਆਂ। ਕੀ ਕਹਿਣਾ ਚਾਹੋਗੇ ਬੱਚਿਆਂ ਨੂੰ ਅੱਗੇ ਸਰਕਾਰੀ ਸਕੂਲ ਵਿੱਚ ਦਾਖਲੇ ਵਾਸਤੇ?
ਹਾਂਜੀ। ਬੱਚਿਆਂ ਨੂੰ ਵੀ ਇਹੀ ਆ ਕਿ ਇੱਥੋਂ ਦਾ ਸਟਾਫ ਬਹੁਤ ਵਧੀਆ, ਬਹੁਤ ਮਿਹਨਤੀ ਆ, ਬਹੁਤ ਬੱਚਿਆਂ ਨੂੰ ਉਤਸ਼ਾਹਿਤ ਕਰਦਾ ਪੜ੍ਹਾਉਣ ਲਈ, ਸਮਝਾਉਂਦਾ ਵੀ ਆ। ਹਾਂਜੀ।
ਤੁਸੀਂ ਸਾਡੇ ਚੈਨਲ ਰਾਹੀਂ ਕੀ ਸੰਦੇਸ਼ ਦੇਣਾ ਚਾਹੋਗੇ ਬੱਚਿਆਂ ਨੂੰ ਖਾਸ ਕਰਕੇ?
ਵੀ ਹਾਂਜੀ, ਕਿਉਂਕਿ ਹੁਣ ਸਟਾਫ ਬਹੁਤ ਸਾਰੇ ਬੱਚੇ ਸਾਡੇ ਨਾਲ ਦੇ, ਮੇਰੇ ਨਾਲ ਦੇ ਸਾਥੀ ਬਹੁਤ ਇੱਥੇ ਆ ਚੁੱਕੇ ਆ, ਉਹ ਬੱਚਿਆਂ ਨੂੰ ਵਧੀਆ ਪੜ੍ਹਾਉਣਗੇ।
ਵੱਧ ਤੋਂ ਵੱਧ ਸਰਕਾਰੀ ਸਕੂਲ 'ਚ ਦਾਖਲਾ ਲੈਣ।
ਹਾਂਜੀ।
ਠੀਕ।